ਵਿੱਚ ਤੜਕਸਾਰ ਵੱਡਾ ਹਾਦਸਾ ਵਾਪਰਿਆ ਹੈ। ਸੜਕ ਹਾਦਸੇ ਦੇ ਵਿੱਚ ਇੱਕ ਪਰਿਵਾਰ ਉੱਜੜ ਗਿਆ ਹੈ। ਇਨੋਵਾ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸਨ, ਪਰ ਅਚਾਨਕ ਟੱਕਰ ਹੋ ਜਾਂਦੀ ਹੈ ਟਰੱਕ ਦੇ ਨਾਲ ਤੇ ਇਨੋਵਾ ਗੱਡੀ ਦਾ ਕੀ ਹਸ਼ਰ ਹੁੰਦਾ ਹੈ, ਤਸਵੀਰਾਂ ਬਿਆਨ ਕਰਦੀਆਂ ਨੇ। ਤਾਂ ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮੰਦਭਾਗੀ ਗੱਲ ਹੈ ਕਿ ਚਾਰ ਜਣਿਆਂ ਦੀ ਮੌਤ ਹੋ ਚੁੱਕੀ ਹੈ ਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਸ ਦੇ ਵਿੱਚੋਂ ਇੱਕ ਬੱਚਾ ਵੀ ਸ਼ਾਮਿਲ ਹੈ। ਆਪਣਾ ਪਰਿਵਾਰ ਦੇ ਨਾਲ ਜਿਹੜਾ ਇਹ ਕਿਤੇ ਜਾ ਰਹੇ ਸਨ, ਪਰ ਅਚਾਨਕ ਇਹ ਹਾਦਸਾ ਵਾਪਰ ਜਾਂਦਾ। ਓਵਰਟੇਕ ਕਰਨ ਦੇ ਚੱਕਰ 'ਚ ਹਾਦਸਾ ਵਾਪਰਦਾ ਹੈ ਜਾਂ ਫਿਰ ਸੰਤੁਲਨ ਵਿਗੜ ਜਾਂਦਾ ਹੈ ਜਾਂ ਗੱਡੀ ਦੀ ਸਪੀਡ ਜ਼ਿਆਦਾ ਸੀ, ਇਸ ਬਾਰੇ ਕੁਝ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਪਰ ਇਹ ਹਾਦਸੇ ਦੀਆਂ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿੰਨਾ ਜ਼ਿਆਦਾ ਭਿਆਨਕ ਅਤੇ ਦਰਦਨਾਕ ਹਾਦਸਾ ਰਿਹਾ ਹੋਵੇਗਾ ਕਿ ਇਨੋਵਾ ਗੱਡੀ ਦੀ ਪਹਿਚਾਣ ਵੀ ਨਹੀਂ ਕੀਤੀ ਜਾ ਸਕਦੀ। ਸੜਕ ਦੇ ਉੱਤੇ ਗੱਡੀ ਜਾ ਰਹੀ ਸੀ ਤੇ ਇੱਕਦਮ ਦੂਜੇ ਪਾਸੇ ਜਾ ਕੇ ਡਿੱਗ ਜਾਂਦੀ ਹੈ, ਗੱਡੀ ਦਾ ਕਚੂਮਰ ਨਿਕਲ ਜਾਂਦਾ ਹੈ, ਏਅਰ ਬੈਗ ਖੁੱਲਦੇ ਨੇ ਤੇ ਏਅਰ ਬੈਗ ਖੁੱਲਣ ਦੇ ਨਾਲ ਨਾਲ ਇਹ ਫਟ ਵੀ ਜਾਂਦੇ ਨੇ। ਇੰਨਾ ਜ਼ਿਆਦਾ ਇਹ ਭਿਆਨਕ ਹਾਦਸਾ ਵਾਪਰਿਆ ਹੈ ਹੁਸ਼ਿਆਰਪੁਰ ਟਾਂਡਾ ਰੋਡ ਦੇ ਉੱਤੇ, ਜਿੱਥੇ ਕਿ ਇਸ ਇਨੋਵਾ ਗੱਡੀ ਅਤੇ ਟਰੱਕ ਦੇ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ ਤੇ ਇਸ ਘਟਨਾਕ੍ਰਮ ਦੇ ਵਿੱਚ ਚਾਰ ਜਣਿਆਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਕਈ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਏ ਨੇ। ਹਾਦਸੇ ਦੇ ਪਿੱਛੇ ਗਲਤੀ ਕਿਸ ਦੀ ਹੈ, ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ, ਪਰ ਤਸਵੀਰਾਂ ਤੁਹਾਡੇ ਹਿਰਦੇ ਨੂੰ ਵਲੂੰਧਰ ਕੇ ਰੱਖ ਦੇਣਗੀਆਂ ਇਸ ਗੱਡੀ ਦੀਆਂ ਕਿ ਕੀ ਹਸ਼ਰ ਹੋਇਆ ਪਿਆ ਇਸ ਗੱਡੀ ਦਾ। ਪੂਰੀ ਤਰ੍ਹਾਂ ਡੈੱਡ ਜੇ ਕਹਿ ਲਈਏ ਗੱਡੀ ਹੋ ਗਈ ਹੈ, ਕਬਾੜ ਬਣ ਗਈ ਹੈ ਗੱਡੀ, ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ, ਕਿਉਂਕਿ ਇੱਕ ਪਾਸੇ ਤੋਂ ਇਹ ਜ਼ਿਆਦਾ ਗੱਡੀ ਜਿਹੜੀ ਹੈ ਨੁਕਸਾਨੀ ਗਈ ਹੈ, ਅਗਲਾ ਹਿੱਸਾ ਤਾਂ ਇਸ ਦਾ ਪਛਾਣਿਆ ਹੀ ਨਹੀਂ ਜਾਂਦਾ, ਇੰਨਾ ਜ਼ਿਆਦਾ ਇਹ ਭਿਆਨਕ ਹਾਦਸਾ ਵਾਪਰਦਾ। ਇਹ ਪਰਿਵਾਰ ਜਿਹੜਾ ਇਸ ਇਨੋਵਾ ਗੱਡੀ ਦੇ ਵਿੱਚ ਸਵਾਰ ਹੋਇਆ ਸੀ ਕਿ ਜਾ ਰਿਹਾ ਸੀ ਕਿਤੇ, ਇਹ ਇਹਨਾਂ ਦਾ ਪਿਛੋਕੜ ਜੋ ਕਿਹਾ ਜਾ ਰਿਹਾ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਹਾਲਾਂਕਿ ਇਸ ਦੀ ਅਧਿਕਾਰਿਕ ਪੁਸ਼ਟੀ ਹੋਣੀ ਬਾਕੀ ਹੈ। ਬੇਹੱਦ ਭਿਆਨਕ ਇਹ ਤਸਵੀਰਾਂ ਨੇ। ਇਹ ਟਰੱਕ ਜਿਹੜਾ ਸਿੱਧਾ ਜਾ ਕੇ ਦਰਖਤ ਦੇ ਨਾਲ ਟਕਰਾਉਂਦਾ ਹੈ ਤੇ ਦੂਜੇ ਪਾਸੇ ਇਨੋਵਾ ਗੱਡੀ ਦੇ ਟਾਇਰ ਤੱਕ ਨਿਕਲ ਜਾਂਦੇ ਨੇ। ਮੂਹਰਲੇ ਦੋਵੇਂ ਟਾਇਰਾਂ ਦਾ ਕੀ ਹਸ਼ਰ ਹੈ, ਡਰਾਈਵਰ ਸੀਟ ਤੋਂ ਲੈ ਕੇ ਪਿਛਲੀਆਂ ਸੀਟਾਂ ਕੰਡਮ ਬਣ ਗਈਆਂ ਨੇ, ਬਿਲਕੁਲ ਕਬਾੜ ਬਣ ਗਈ ਹੈ ਇਹ ਗੱਡੀ। ਇੰਨਾ ਜ਼ਿਆਦਾ ਇਹ ਭਿਆਨਕ ਹਾਦਸਾ ਵਾਪਰਿਆ। ਇਸ ਸੜਕ ਹਾਦਸੇ ਦੇ ਵਿੱਚ ਇੱਕ ਪਰਿਵਾਰ ਉੱਜੜ ਗਿਆ। ਜੰਮੂ ਕਸ਼ਮੀਰ ਦੇ ਰਹਿਣ ਵਾਲੇ ਇਹ ਦੱਸੇ ਜਾ ਰਹੇ ਨੇ। ਇੱਕ ਔਰਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ ਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੇ ਵਿੱਚੋਂ ਇੱਕ ਬੱਚਾ ਵੀ ਦੱਸਿਆ ਜਾ ਰਿਹਾ ਹੈ। ਦੋ ਔਰਤਾਂ, ਇੱਕ ਬੱਚਾ ਤੇ ਇੱਕ ਵਿਅਕਤੀ ਦੀ ਮੌਤ ਹੋਈ ਹੈ। ਇੱਕ ਔਰਤ ਜਿਹੜੀ ਕਿ ਇਸੇ ਗੱਡੀ ਦੇ ਵਿੱਚ ਸਵਾਰ ਸੀ, ਉਸ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਤਾਂ ਹੱਸਦਾ ਵਸਦਾ ਪਰਿਵਾਰ ਉੱਜੜ ਗਿਆ ਹੈ। ਸੜਕ ਹਾਦਸੇ ਦੇ ਵਿੱਚ ਇਹ ਟਰੱਕ ਕਾਲ ਬਣ ਕੇ ਆਇਆ ਇਸ ਇਨੋਵਾ ਗੱਡੀ ਦੇ ਵਿੱਚ ਜਾਂਦੇ ਪਰਿਵਾਰ ਦੇ ਲਈ ਕਿ ਚਾਰ ਜਾਣਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ।
ਇੱਕ ਸਾਨੂੰ ਸਵੇਰੇ ਸਵੇਰੇ ਕਾਲ ਆਈ ਆ ਜੀ ਇੱਕ ਸੌ ਬਾਰਾਂ ਤੋਂ, ਅਨਨੋਨ ਬੰਦੇ ਦਾ ਇੱਕ ਫੋਨ ਵੀ ਆਇਆ ਸੀ। ਇੱਕ ਇੱਥੇ ਸਰਾਂ ਦੇ ਲਾਗੇ ਨੀਅਰ ਅਬਾਊਟ ਐਚਪੀ ਪੰਪ ਢੱਟਾ ਮੋੜ ਦੇ ਲਾਗੇ ਇੱਕ ਟਰੱਕ ਦਾ ਕਾਰ ਦਾ accident ਹੋਇਆ, ਜਿਹਦੇ ਵਿੱਚ ਚਾਰ ਮੌਤਾਂ ਹੋ ਗਈਆਂ। ਇੱਕ ਬੰਦਾ ਲੇਡੀ ਇੰਜਰਡ ਆ, ਜਿਹਨੂੰ ਰੈਫਰ ਜਿਹੜਾ ਆ ਪਤਾ ਲੱਗਾ ਵੀ ਅੰਮ੍ਰਿਤਸਰ ਕਰ ਦਿੱਤਾ। ਮੌਕੇ ਤੇ ਪੁਲਿਸ ਪਾਰਟੀ ਪਹੁੰਚ ਗਈ ਆ, ਚੌਂਕੀ ਇੰਚਾਰਜ ਵੀ, ਐਸਐਸਐਫ ਟੀਮ ਵੀ ਤਿੰਨ ਚਾਰ ਮਿੰਟ ਦੇ ਵਿੱਚ ਪਹੁੰਚ ਗਈ ਆ।
ਕਿੰਨੇ ਜਣੇ ਡੈਡ ਦੱਸੇ ਜਾ ਰਹੇ ਆ?
ਚਾਰ ਬੰਦੇ ਡਟੇ ਆ ਜੀ।
ਕੁਝ ਪਤਾ ਲੱਗਾ ਤਾਂ ਗੱਡੀ ਕਿ- ਕਿੱਥੇ ਦੀ ਹੈ, ਕਿੱਥੇ ਦੀ ਨਹੀਂ?
ਗੱਡੀ ਜੇ ਐਂਡ ਕੇ ਦੇ ਨੰਬਰ ਆ ਜੀ, ਜੇ ਐਂਡ ਕੇ ਦੇ ਬੰਦੇ ਆ ਸਾਰੇ। ਇੱਕ ਸਾਨੂੰ।